ਅ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਲੰਬੇ ਸਮੇਂ ਤੋਂ ਰੁੱਖਾਂ ਤੇ ਗ- ਕੰਮ ਕਰਦੇ ਆ, ਰੁੱਖਾਂ ਨੂੰ ਤਿਆਰ ਕਰਦੇ ਆ, ਵਿਰਾਸਤੀ ਰੁੱਖਾਂ ਨੂੰ, ਤੇ ਸਾਡੀ ਪਿੰਡ ਪਿੰਡ ਸਾਡੀ ਮੂਵਮੈਂਟ ਹੈਗੀ ਆ। ਪੰਜਾਬ ਦੇ ਮਾਲਵੇ ਇਲਾਕੇ ਦੇ ਵਿੱਚ ਅਸੀਂ ਬਾਰਾਂ ਸੌ ਤੋਂ ਲੈ ਕੇ ਪਿੰਡਾਂ ਵਿੱਚ ਪਹੁੰਚ ਚੁੱਕੇ ਆ। ਤਾਂ ਗੱਲ ਇਸ ਤਰ੍ਹਾਂ ਹੈਗੀ ਹੈ ਵੀ ਇਹ ਜਿਹੜਾ ਕਾਰਜ ਹੈਗਾ, ਇਸ ਲਈ ਸਾਨੂੰ ਬਹੁਤ ਸਾਰੇ ਅ, ਇਹਦੇ ਨਾਲ ਵਿੱਚ ਸੰਗਤ ਜੁੜੀ ਹੋਈ ਆ। ਸਾਡੇ ਆਪ ਦੇ ਤਿੰਨ ਟਰੈਕਟਰ ਚੱਲਦੇ ਆ, ਪਿੱਟ ਡਿੱਗਰ ਚੱਲਦੇ ਆ। ਤਾਂ ਅੱਜ ਸਾਡੇ ਨਾਲ ਜਿਹੜੀ ਖਾਸ ਜਿਹੜੀ ਗੱਲ ਹੈਗੀ ਆ, ਨਿਰਮਲ ਸਿੰਘ ਬਰਾੜ ਜੀ ਸਾਡੇ ਨਾਲ ਹੈਗੇ ਲੰਗਿਆਣਾ ਨਵਾਂ ਪਿੰਡ ਤੋਂ ਤੇ ਜ਼ਿਲ੍ਹਾ ਮੋਗੇ ਤੋਂ। ਸਾਨੂੰ ਇੱਕ ਅ, ਬਰਮੇ ਦੇ ਟਰੈਕਟਰ ਦੀ ਲੋੜ ਸੀਗੀ। ਇਹਨਾਂ ਵੱਲੋਂ ਇਹ ਜਿਹੜਾ ਅ, ਦਾਨ ਕੀਤਾ ਗਿਆ ਟਰੈਕਟਰ, ਜੌਨ ਡੀਅਰ ਟਰੈਕਟਰ ਹੈਗਾ, ਜਿਹੜਾ ਤਰਵੰਜਾ ਦਸ ਅ, ਟਰੈਕਟਰ ਹੈਗਾ, ਇਹ ਇਹ ਟਰੈਕਟਰ ਇਹਨਾਂ ਵੱਲੋਂ ਸਾਨੂੰ ਡੋਨੇਟ ਕੀਤਾ ਗਿਆ ਤਾਂ ਕਿ ਅਸੀਂ ਵੱਧ ਤੋਂ ਵੱਧ ਹੋਰ ਜਿਹੜੇ ਸਾਡੇ ਰੁੱਖਾਂ ਲਗਾਉਣ ਦੀ ਮੁਹਿੰਮ ਹੈਗੀ ਉਹ ਹੋਰ ਫਾਸਟ ਹੋ ਜੇ ਤੇ ਜਿਹੜੇ ਪਿੰਡਾਂ 'ਚ ਕੰਮ ਚੱਲ ਰਿਹਾ ਉਹ ਹੋਰ ਅਸੀਂ ਮਤਲਬ ਕਹਿਣ ਦਾ ਦੱਬ ਕੇ ਕਰ ਸਕੀਏ। ਮਤਲਬ ਇਹਨਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਕੀ ਇਹਨਾਂ ਤੋਂ ਇਲਾਵਾ ਲੰਗਿਆਣਾ ਨਵੇਂ ਪਿੰਡ ਵਿੱਚ ਇਹਨਾਂ ਨੇ ਬਹੁਤ ਸਾਰੇ ਹੋਰ ਵੀ ਜਿਹੜੇ ਸੋਸ਼ਲ ਕਾਰਜ ਕੀਤੇ, ਜਿਵੇਂ ਸਕੂਲ ਦੀ ਅਪਲਿਫਟਮੈਂਟ ਹੋ ਗਈ, ਸਾਡੇ ਸੀਵਰੇਜ ਦਾ ਕੰਮ ਹੋ ਗਿਆ, ਪਿੰਡਾਂ ਦੇ ਪਿੰਡ ਦੇ ਵਿੱਚ ਬੂਟੇ ਲਾਉਣ ਦਾ ਕੰਮ ਹੋ ਗਿਆ। ਇਹ ਸਾਰਾ ਇਹਨਾਂ ਨੇ ਬਹੁਤ ਡਿਸਪੈਂਸਰੀ ਦੇ ਕੰਮ ਹੋ ਗਿਆ, ਇਹ ਸਾਰੇ ਇਹਨਾਂ ਨੇ ਪਿੰਡ 'ਚ ਬਹੁਤ ਵੱਡੇ ਲੈਵਲ ਦਾ ਆਪਣੀ ਜਿਹੜੀ ਕਰ ਕਲਮਾਂ 'ਚੋਂ ਹਿੱਸਾ ਪਾਇਆ ਹੈਗਾ। ਤੇ ਇਸ ਵਿੱਚ ਟਰੈਕਟਰ ਵਿੱਚ ਵੀ ਇਹਨਾਂ ਦਾ ਹਿੱਸਾ ਪਾਉਣ ਤੇ ਅਸੀਂ ਬਹੁਤ ਸਾਡੀ Roundglass ਫਾਊਂਡੇਸ਼ਨ ਸੰਸਥਾ ਵੱਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਇਹਨਾਂ ਨੂੰ ਅਸੀਂ ਸ਼ੋਰ ਕਰਾਉਂਦੇ ਜੀ, ਜੋ ਤੁਸੀਂ ਟਰੈਕਟਰ ਤੁਹਾਨੂੰ ਦਿੱਤਾ ਇਸ ਸੀਜ਼ਨ ਵਿੱਚ ਹੀ ਘੱਟੋ ਘੱਟ ਲੱਖ ਤੋਂ ਲੱਖ ਖੱਡਾ ਇਹ ਜ਼ਰੂਰ ਤੁਹਾਡੇ ਅ, ਪੱਟੇਗਾ ਤੇ ਉਹ ਜਿਹੜੇ ਰੁੱਖ ਲੱਗਣਗੇ ਉਹ ਤੁਹਾਡੇ ਵੱਲੋਂ ਹੀ ਦਾਨ ਹੋਣਗੇ ਸਾਰੇ ਸਿਸਟਮ ਜੀ। ਤਾਂ ਇੰਨੇ ਸ਼ਬਦ ਕਹਿੰਦਾ ਹੋਇਆ ਮੈਂ ਮੈਂ ਨਿਰਮਲ ਸਿੰਘ ਬਰਾੜ ਜੀ ਨੂੰ ਕਹਾਂਗਾ ਦੋ ਸ਼ਬਦ ਸਾਡੇ ਨਾਲ ਸਾਂਝੇ ਕਰਨਗੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰੀ ਸੰਗਤ ਨੂੰ। ਤੇ ਜਿਹੜੀ ਇਹ Roundglass ਫਾਊਂਡੇਸ਼ਨ ਸੰਸਥਾ ਹੈ, ਇਹ ਬਹੁਤ ਇੱਕ ਨੋਬਲ ਕਾਜ ਕਰ ਰਹੀ ਹੈ। ਪੰਜਾਬ ਨੂੰ ਫਰੈਸ਼ ਹਵਾ ਲਈ ਦਰਖਤ ਬਹੁਤ ਜ਼ਿਆਦਾ ਜਾਣੀ ਜੰਗੀ ਪੱਧਰ ਤੇ ਦਰਖਤ ਲਾ ਰਹੇ ਆ। ਇੱਕ ਡਿੱਗਰ ਦੀ ਤੇ ਟਰੈਕਟਰ ਦੀ ਲੋੜ ਸੀ, ਇਸੇ ਕਰਕੇ ਮੈਂ ਇਸ ਸੰਸਥਾ ਦੇ ਨਾਲ ਜੁੜ ਕੇ ਆਪਣੇ ਅ, ਨਿੱਜੀ ਅ, ਖੇਤ ਦੇ ਵਿੱਚ ਵੀ ਜੰਗਲ ਲਾਇਆ ਤੇ ਬਾਕੀ ਜ- ਹੋਰ ਵੀ ਜਿੰਨਾ ਸਾਡੇ ਪਿੰਡ ਦੇ ਵਿੱਚ ਪੰਚਾਇਤੀ ਜੀ ਜ਼ਮੀਨ ਹੈ, ਉਸ ਜ਼ਮੀਨ ਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਜੰਗਲ ਲਾਵਾਂਗੇ ਸਰਪੰਚ ਸਾਹਿਬ ਦੇ ਨਾਲ ਗੱਲ ਕਰਕੇ। ਤੇ ਇੱਕ ਜਿਹੜਾ ਮੇਰਾ ਕੰਸਟਰਕਸ਼ਨ ਦਾ ਬਿਜ਼ਨਸ ਆ ਬਾਹਰ, ਕਿਉਂਕਿ ਅਸੀਂ ਉੱਥੇ ਇਹਨਾਂ ਦੇ ਨਾਲ ਬ- ਬਹੁਤ ਜ਼ਿਆਦਾ ਜੁੜੇ ਹੋਏ ਹਾਂ ਦਰਖਤਾਂ ਦੇ ਨਾਲ, ਤੇ ਜਿਸ ਤਰ੍ਹਾਂ ਦੀ ਟੇਕ ਕੇਅਰ ਉੱਥੇ ਕੈਨੇਡਾ ਦੇ ਵਿੱਚ ਰਵਾਇਤੀ ਅਮ, ਜ- ਦਰਖਤਾਂ ਦੀ ਹੁੰਦੀ ਆ, ਤੇ ਉਸ ਤਰ੍ਹਾਂ ਮੈਂ ਉਸ ਤਰ੍ਹਾਂ ਚਾਹੁੰਦਾ ਵੀ ਪੰਜਾਬ ਦੇ ਵਿੱਚ ਵੀ ਜਿਹੜੇ ਰਵਾਇਤੀ ਦਰਖਤ ਆ, ਪੁਰਾਣੇ ਬਹੁਤ ਪੁਰਾਣੇ ਦਰਖਤ ਆ, ਉਹਨਾਂ ਦੀ ਸਾਂਭ ਸੰਭਾਲ ਹੋਵੇ ਤਾਂ ਕਿ ਆਪਾਂ ਇੱਕ ਸ਼ੁੱਧ ਹਵਾ ਆਕਸੀਜਨ ਦੇ ਲਈ ਪੰਜਾਬ ਦੇ ਵਿੱਚ ਵਧੀਆ ਸਰੋਤ ਹੋਵੇ। ਧੰਨਵਾਦ।
ਇਸ ਤੋਂ ਇਲਾਵਾ ਦੱਸਣਾ ਚਾਹਾਂਗੇ, ਇਹ ਲੰਗਿਆਣਾ ਨਵਾਂ ਪਿੰਡ ਵਿੱਚ ਇਹਨਾਂ ਨੇ ਆਪਣੀ ਪਰਸਨਲ ਲੈਂਡ ਦੋ ਕਨਾਲ ਜੰਗਲ ਵਾਸਤੇ ਡੋਨੇਟ ਕੀਤੀ ਆ। ਤੇ ਸੁਨੇਹਾ ਹੈ ਆਓ ਸਰ ਰਲ ਮਿਲ ਕੇ ਇਕੱਠੇ ਹੋਈ ਜਿਹੜੀ ਪੰਜਾਬ ਦੀ ਧਰਤੀ ਆ ਰੁੱਖਾਂ ਤੋਂ ਬਹੁਤ ਵਾਂਝੀ ਹੋ ਚੁੱਕੀ ਆ। ਇਹਨਾਂ ਨੂੰ ਰੁੱਖਾਂ ਜਿਹੜੇ ਵਿਰਾਸਤੀ ਰੁੱਖ ਸਾਡੇ ਖਤਮ ਹੋ ਚੁੱਕੇ ਸਾਡੇ ਪੰਜਾਬ ਦੇ ਵਿੱਚੋਂ, ਇਹਨਾਂ ਰੁੱਖਾਂ ਨੂੰ ਲਾਉਣ ਵਾਸਤੇ ਆਪਾਂ ਇੱਕ ਕਨਾਲ ਤੋਂ ਲੈ ਕੇ ਦੋ ਕਨਾਲ ਜਿੰਨਾ ਥੋੜਾ ਸਰਦਾ ਹੈਗਾ ਤੁਸੀਂ ਆਪਣੇ ਕਰ ਕਲਮਾਂ ਚੋਂ ਕੱਢ ਸਕਦੇ, ਜਿਵੇਂ ਨਿਰਮਲ ਸਿੰਘ ਬਰਾੜ ਜੀ ਨੇ ਕੱਢਿਆ। ਇਹਨਾਂ ਦਾ ਅਸੀਂ ਉਸ ਪੱਖ ਤੋਂ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।